ਅਕਸਰ ਹੀ ਸਾਰਿਆਂ ਨੇ ਮੈਨੂੰ ਇੱਕੋ ਹੀ ਸਵਾਲ ਕੀਤਾ ਹੈ ਕਿ ਤੁਸੀਂ ਇੰਨੇ ਯੰਗ ਹੋ ਐਂਡ ਤੁਸੀਂ ਇਹ ਫਿਲਮ ਬਾਰੇ ਸੋਚਿਆ। ਸੋ ਮੈਂ ਟੈਂਥ ਤੱਕ ਆਈਸੀਆਈਸੀ ਸਕੂਲ ਚ ਪੜ੍ਹਿਆ ਐਂਡ ਸੀਬੀਐਸਈ the we pretty much syllabus same ਹੀ ਹੈ, ਐਂਡ ਟੈਂਥ ਤੱਕ ਹਰ ਬੱਚੇ ਨੂੰ I guess all round ਸਾਰੇ ਸਬਜੈਕਟ ਪੜ੍ਹਾਏ ਜਾਂਦੇ ਆ। ਪਰ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗਾ ਕਿ ਜੇ ਤੁਸੀਂ ਆਪਣੀ ਮੈਮਰੀ ਦਾ ਫਲੈਸ਼ਬੈਕ ਲਵੋ ਤਾਂ ਟੈਂਥ ਤੱਕ ਤੁਸੀਂ ਹਿਟਲਰ ਬਾਰੇ ਪੜ੍ਹਿਆ ਹੋਏਗਾ ਜਾਂ ਹੋਰ ਜੋ ਵੀ ਯੂਰੋਪੀਅਨ ਕਲਚਰਸ ਜਾਂ ਉਹਨਾਂ ਦੀ ਹਿਸਟਰੀ ਸੀ, ਉਹ ਹੀ ਪੜ੍ਹੀ ਹੋਏਗੀ। ਅਸੀਂ ਵੀ ਉਹੀ ਪੜ੍ਹੀ ਹੈ। ਤੇ ਮੈਨੂੰ ਕਾਫੀ ਟਾਈਮ ਪਹਿਲਾਂ ਮੈਂ ਆਪਣੇ ਫਰੈਂਡ ਦੇ ਫਾਦਰ ਕੋਲ ਗਿਆ, he is retired P C S now. ਸਾਡੀ ਬੈਠੇ ਕਨਵਰਸੇਸ਼ਨ ਚੱਲੀ, I was too young at that time, ਤੇ ਸਾਡੀ ਗੱਲ ਚੱਲੀ ਤੇ ਉਹ ਕਹਿੰਦੇ ਵੀ ਵੀ ਕਰਨ, ਜੋ ਵੀ ਤੁਹਾਡਾ ਤੁਹਾਡਾ ਐਜੂਕੇਸ਼ਨ ਸਿਸਟਮ ਹੈ ਨਾ, ਇਹ ਸਾਰਾ ਫਾਲਸ ਹੈ। ਆਪਾਂ ਜਿੱਥੇ ਰਹਿੰਦੇ ਹਾਂ, ਆਪਣੇ ਬੱਚਿਆਂ ਨੂੰ, ਲਾਈਕ ਅਭੇ ਨੂੰ, ਜਿਹੜਾ ਉਹਨਾਂ ਦਾ ਬੇਟਾ ਮੇਰਾ ਦੋਸਤ ਹੈ ਬਹੁਤ ਵਧੀਆ, ਵੀ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ ਇਹ ਚੀਜ਼ਾਂ ਬਾਰੇ। ਤੁਹਾਨੂੰ ਤੁਸੀਂ ਸਾਰੇ ਹੋਰ ਹੀ ਇੱਕ ਏਜੰਡਾ ਦੇ ਅੰਦਰ, ਪ੍ਰੋਪਗੈਂਡਾ ਦੇ ਅੰਦਰ ਘੁੰਮ ਰਹੇ ਹੋ। ਤੇ ਉਦਣ ਮੈਨੂੰ ਇਹ ਗੱਲ ਬਹੁਤ ਜ਼ਿਆਦਾ ਸਟ੍ਰਾਈਕ ਕਰੀ ਕਿ ਵੀ ਕਰਨ, ਤੂੰ ਇਹ ਫੀਲਡ ਦੇ ਅੰਦਰ ਹੈ, ਤੂੰ ਕੁਝ ਚੇਂਜ ਲੈ ਕੇ ਆ ਸਕਦਾ ਹੈ। It isn't ਕਿ ਮੈਂ ਚੇਂਜ, ਮੇਰੇ ਨਾਲ ਹੀ ਚੇਂਜ ਆਊਗਾ। ਸਾਰੇ ਜਾਣੇ ਆਪਣੇ ਐਫਰਟਸ ਪਾ ਰਹੇ ਨੇ, ਚਾਹੇ ਗਾਣਿਆਂ ਦੇ ਥਰੂ, ਚਾਹੇ ਹੋਰ ਟੌਪਿਕਸ ਦੇ ਉੱਤੇ ਇੰਡਸਟਰੀ 'ਚ ਫਿਲਮਾਂ ਬਣੀਆਂ। ਤੇ ਸਾਡਾ ਐਜ਼ ਅ ਟੀਮ, ਅਮਰ ਵੀਰੇ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਹੈ, ਸਾਡਾ ਜਦੋਂ ਵੀ ਅਸੀਂ ਕੋਈ ਵੀ ਪ੍ਰੋਜੈਕਟ ਅੱਗੇ ਲੈ ਕੇ ਆਵਾਂਗੇ, ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੇਗੀ ਕਿ ਸਾਡੇ ਕਲਚਰ ਦੀ ਗੱਲ ਹੋਵੇ, ਸਾਡੀ ਜੜ੍ਹਾਂ ਦੀ ਗੱਲ ਹੋਵੇ, ਜੋ ਕਿ ਗਾਇਬ ਹੁੰਦੀ ਜਾ ਰਹੀ ਹੈ। ਮੈਂ ਇੱਕ ਦਿਨ ਜਰਨੈਲ ਭਾਜੀ ਨਾਲ ਬੈਠਾ ਸੀ ਤੇ ਕੁਦਰਤੀ ਸਾਡੀ ਗੱਲ ਚੱਲੀ ਕਿ ਗੁਰਦੁਆਰਾ ਸਾਹਿਬ ਸਿਰਫ ਹੁਣ Weekend ਲਈ ਰਹਿ ਗਏ ਨੇ, ਮਤਲਬ ਸਿਰਫ Weekend ਦੇ ਉੱਤੇ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਮੈਂ ਨਹੀਂ ਕਹਿੰਦਾ ਗੁਰਦੁਆਰਾ ਸਾਹਿਬ ਜਾਣਾ ਜ਼ਰੂਰੀ ਹੈ, ਪਰ ਆਪਾਂ ਨਿਤਨੇਮ ਵੀ ਕਰਨਾ ਭੁੱਲ ਗਏ ਹਾਂ। ਤੇ ਇਹ ਫਿਲਮ ਨੇ ਮੈਨੂੰ ਉਹ ਚੀਜ਼ ਸਿਖਾਈ। ਮੈਨੂੰ ਲੱਗਦਾ ਅੱਜ ਤੁਸੀਂ ਜਦ ਸਾਰੇ ਆ ਰਹੇ ਹੋਵੋਗੇ, ਸਾਰੇ ਕੋਈ ਰਾਤ ਲੇਟ ਸੁੱਤਾ ਹੋਊਗਾ, ਮੈਂ ਵੀ ਇੱਥੋਂ ਚਾਰ ਵਜੇ ਗਿਆ ਸਵੇਰੇ, ਪਰ ਮੈਂ ਲਾਈਫ ਦੇ ਅੰਦਰ ਇੱਕ ਚੀਜ਼ ਅਡੈਪਟ ਕਰੀ, ਸ਼ਾਇਦ ਮੇਰੇ ਘਰਦਿਆਂ ਨੂੰ ਵੀ ਨਹੀਂ ਪਤਾ ਕਿਉਂਕਿ ਮੇਰਾ ਡੋਰ ਹਮੇਸ਼ਾ ਲੌਕਡ ਹੁੰਦਾ ਜਦ ਤੱਕ ਮੈਂ ਰੈਡੀ ਹੋ ਕੇ ਬਾਹਰ ਨਹੀਂ ਨਿਕਲਦਾ। ਪਰ ਮੈਂ ਆਪਣੇ ਅੰਦਰ, ਇਹ ਫਿਲਮ ਨੇ ਮੇਰੇ ਅੰਦਰ ਇੱਕ ਠਹਿਰਾਵ ਲੈ ਕੇ ਆਂਦਾ, ਜੋ ਕਿ ਮੈਨੂੰ ਲੱਗਦਾ ਹੈ ਕਿ ਜਿਹੜਾ ਵੀ ਬੰਦਾ ਇਹ ਫਿਲਮ ਨੂੰ ਦੇਖ ਕੇ ਕਿਸੇ ਦੇ ਸਬਕੌਂਸ਼ੀਅਸ 'ਚ ਇਹ ਚੀਜ਼ ਬੈਠੂਗੀ, ਉਹਦੀ ਲਾਈਫ 'ਚ ਠਹਿਰਾਵ ਜ਼ਰੂਰ ਆਊਗਾ। ਜਦੋਂ ਵੀ ਮੈਂ ਔ- ਮੇਰੀ ਤੇ ਹੁ- ਹੁੰਦਲ ਵੀਰੇ ਦੀ ਰੋਜ਼ ਸਵੇਰੇ ਲੜਾਈ ਹੁੰਦੀ ਸੀ। Every day we used to fight, every single day and night we used to fight. So ਫਿਰ ਉਹ ਤੋਂ ਬਾਅਦ ਮੈਨੂੰ ਐਂ ਹੁੰਦਾ ਸੀ ਵੀ ਮਨਾ, ਤੂੰ ਬੀਬੀ ਰਜਨੀ ਤੇ ਫਿਲਮ ਬਣਾ ਰਿਹਾ ਤੇ ਤੂੰ ਕੀ ਕਰ ਰਿਹਾ? ਉਹ ਚੀਜ਼ ਨੇ ਮੇਰੇ ਅੰਦਰ ਇੰਨਾ ਚੇਂਜ ਲੈ ਕੇ ਆਂਦਾ ਕਿ।